ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਕੈਨੇਡਾ ਵਿੱਚ P R ਮਿਲਣ ਤੋਂ ਬਾਅਦ ਵੀ ਤਿੰਨ ਪੰਜਾਬੀ ਮੁੰਡੇ ਹੋਏ ਡਿਪੋਰਟ, ਵਜ੍ਹਾ ਸੁਣ ਕੇ ਹੈਰਾਨ ਹੋ ਜਾਵੋਗੇ। ਅੱਜ ਦੀ ਕਹਾਣੀ ਸੁਣ ਕੇ ਤੁਹਾਡੇ ਦਿਲ ਨੂੰ ਇੱਕ ਝਟਕਾ ਲੱਗੇਗਾ ਤੇ ਤੁਹਾਡੀਆਂ ਅੱਖਾਂ ਵਿੱਚ ਹੰਝੂ ਆ ਜਾਣਗੇ। ਇਹ ਸਿਰਫ ਤਿੰਨ ਪੰਜਾਬੀ ਮੁੰਡਿਆਂ ਦੀ ਕਹਾਣੀ ਨਹੀਂ, ਇਹ ਹਜ਼ਾਰਾਂ ਉਹਨਾਂ ਨੌਜਵਾਨਾਂ ਦੇ ਟੁੱਟੇ ਹੋਏ ਸੁਪਨਿਆਂ ਦੀ ਦਾਸਤਾਨ ਹੈ ਜੋ ਕੈਨੇਡਾ ਨੂੰ ਆਪਣਾ ਭਵਿੱਖ ਮੰਨ ਕੇ ਤੁਰੇ ਸਨ। ਸੋਚੋ, ਜਦੋਂ ਕੋਈ ਜਵਾਨ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ, ਮਾਪਿਆਂ ਦੀ ਉਮੀਦ ਤੇ ਆਪਣੀ ਜਵਾਨੀ ਦੇ ਸੁਨਹਿਰੀ ਸਾਲ ਇੱਕ ਵਿਦੇਸ਼ੀ ਧਰਤੀ ਤੇ ਲਾਉਂਦਾ ਹੈ, ਤਾਂ ਉਸ ਦਾ ਸੁਪਨਾ ਕੀ ਹੁੰਦਾ ਹੈ? ਸਿਰਫ ਇੱਕ ਚੀਜ਼, ਪਰਮਾਨੈਂਟ ਰੈਜ਼ੀਡੈਂਸੀ, P R। ਇਹ P R ਉਹਨਾਂ ਲਈ ਸਿਰਫ ਇੱਕ ਕਾਗਜ਼ ਦਾ ਟੁਕੜਾ ਨਹੀਂ ਹੁੰਦਾ। ਇਹ ਉਹਨਾਂ ਦੀ ਮਿਹਨਤ ਦਾ ਮੁੱਲ, ਉਹਨਾਂ ਦੇ ਪਰਿਵਾਰ ਦੀ ਖੁਸ਼ੀ ਅਤੇ ਪੰਜਾਬ ਵਿੱਚ ਉਹਨਾਂ ਦੇ ਰੁਤਬੇ ਦੀ ਨਿਸ਼ਾਨੀ ਹੁੰਦਾ ਹੈ। ਪਰ ਜਦੋਂ ਇਹੀ P R, ਜੋ ਉਹਨਾਂ ਨੇ ਹੱਡਤੋੜ ਮਿਹਨਤ ਨਾਲ ਕਮਾਇਆ, ਉਹਨਾਂ ਦੇ ਹੱਥੋਂ ਖੋਹ ਲਿਆ ਜਾਵੇ, ਤਾਂ ਸੋਚੋ ਕੀ ਬੀਤਦੀ ਹੋਵੇਗੀ। ਇਹ ਤਿੰਨ ਮੁੰਡੇ, ਜਿਨ੍ਹਾਂ ਦੇ ਨਾਂ ਸਨ ਜਸਪ੍ਰੀਤ, ਹਰਮਨ ਤੇ ਗੁਰਸੇਵਕ, ਪੰਜਾਬ ਦੇ ਇੱਕੋ ਪਿੰਡ ਦੇ ਸਨ। ਉਹਨਾਂ ਨੇ ਇਕੱਠੇ ਸੁਪਨੇ ਦੇਖੇ, ਇਕੱਠੇ ਕੈਨੇਡਾ ਆਏ ਤੇ ਪੰਜ ਸਾਲਾਂ ਦੀ ਲੰਮੀ ਜੱਦੋ-ਜਹਿਦ ਤੋਂ ਬਾਅਦ ਉਹਨਾਂ ਨੇ ਇੱਕੋ ਸਮੇਂ P R ਹਾਸਲ ਕੀਤੀ। ਪਿੰਡ ਵਿੱਚ ਖੁਸ਼ੀ ਦਾ ਮਾਹੌਲ ਸੀ, ਲੱਡੂ ਵੰਡੇ ਗਏ, ਮਾਪਿਆਂ ਨੇ ਸੁੱਖਾਂ ਸੁੱਖੀਆਂ। ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਖੁਸ਼ੀ ਸਿਰਫ ਕੁਝ ਦਿਨਾਂ ਦੀ ਮਹਿਮਾਨ ਹੈ। P R ਮਿਲਣ ਤੋਂ ਸਿਰਫ ਛੇ ਮਹੀਨਿਆਂ ਬਾਅਦ ਇੱਕ ਸਵੇਰ ਤਿੰਨਾਂ ਨੂੰ ਅਚਾਨਕ Canada Border Services Agency C B S A the notice ਮਿਲਦਾ ਹੈ। ਉਹਨਾਂ ਨੂੰ ਡਿਪੋਰਟੇਸ਼ਨ ਦੀ ਕਾਰਵਾਈ ਲਈ ਤੁਰੰਤ ਪੇਸ਼ ਹੋਣ ਲਈ ਕਿਹਾ ਜਾਂਦਾ ਹੈ। ਕਾਰਨ ਕੀ ਸੀ? ਇਹ ਕਾਰਨ ਸਿਰਫ ਇੱਕ ਕਾਨੂੰਨੀ ਪੇਚ ਨਹੀਂ ਸੀ। ਇਹ ਇੱਕ ਅਜਿਹੀ ਭਿਆਨਕ ਸੱਚਾਈ ਸੀ ਜਿਸ ਨੇ ਕੈਨੇਡਾ ਵਿੱਚ ਵਸਦੇ ਹਜ਼ਾਰਾਂ ਪੰਜਾਬੀਆਂ ਨੂੰ ਹਿਲਾ ਕੇ ਰੱਖ ਦਿੱਤਾ। ਅੱਗੇ ਕੀ ਹੋਇਆ, ਉਹ ਸੁਣਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਅੱਗੇ ਜੋ ਰਾਜ਼ ਖੁੱਲਣ ਵਾਲਾ ਹੈ, ਉਹ ਤੁਹਾਡੀਆਂ ਅੱਖਾਂ ਖੋਲ੍ਹ ਦੇਵੇਗਾ। ਇਹਨਾਂ ਮੁੰਡਿਆਂ ਦੀ ਕਹਾਣੀ ਸਾਨੂੰ ਇਹ ਦੱਸੇਗੀ ਕਿ ਵਿਦੇਸ਼ੀ ਧਰਤੀ ਤੇ ਸਫਲਤਾ ਦੀਆਂ ਪੌੜੀਆਂ ਚੜ੍ਹਨ ਲਈ ਕਿੰਨੀ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ। ਜਦੋਂ ਜਸਪ੍ਰੀਤ, ਹਰਮਨ ਤੇ ਗੁਰਸੇਵਕ C B S A ਦੇ ਦਫ਼ਤਰ ਪਹੁੰਚੇ, ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੂੰ ਦੱਸਿਆ ਗਿਆ ਕਿ ਉਹਨਾਂ ਦੀ P R ਸਥਾਈ ਤੌਰ ਤੇ ਰੱਦ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਤੀਹ ਦਿਨਾਂ ਦੇ ਅੰਦਰ ਕੈਨੇਡਾ ਛੱਡਣਾ ਪਵੇਗਾ। ਉਹਨਾਂ ਨੇ ਕਈ ਵਾਰ ਪੁੱਛਿਆ ਕਿ ਇਹ ਕਿਵੇਂ ਹੋ ਸਕਦਾ ਹੈ? ਅਸੀਂ ਸਾਰੇ ਨਿਯਮਾਂ ਦੀ ਪਾਲਣਾ ਕੀਤੀ, ਟੈਕਸ ਭਰਿਆ, ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਫਿਰ ਵਜ੍ਹਾ ਕੀ ਹੈ? ਇਸ ਤੇ ਅਧਿਕਾਰੀਆਂ ਨੇ ਜੋ ਕਾਗਜ਼ ਉਹਨਾਂ ਦੇ ਅੱਗੇ ਰੱਖੇ, ਉਸ ਵਿੱਚ ਲਿਖਿਆ ਸੀ, Misrepresentation and failure to meet residency obligations, ਯਾਨੀ ਝੂਠੀ ਜਾਣਕਾਰੀ ਦੇਣਾ ਅਤੇ ਰਿਹਾਇਸ਼ੀ ਜ਼ਰੂਰਤਾਂ ਨੂੰ ਪੂਰਾ ਨਾ ਕਰਨਾ। ਇਹ ਸਿਰਫ ਕਾਨੂੰਨੀ ਸ਼ਬਦ ਨਹੀਂ ਸਨ, ਇਹ ਇੱਕ ਬਹੁਤ ਵੱਡੇ ਧੋਖੇ ਦੀ ਕਹਾਣੀ ਦਾ ਪਰਦਾਫਾਸ਼ ਕਰ ਰਹੇ ਸਨ। ਅਧਿਕਾਰੀਆਂ ਨੇ ਦੱਸਿਆ ਕਿ ਪੀਆਰ ਅਰਜ਼ੀ ਵਿੱਚ ਤਿੰਨਾਂ ਨੇ ਇੱਕੋ ਹੀ ਕੈਨੇਡੀਅਨ ਕੰਪਨੀ ਦਾ ਐਕਸਪੀਰੀਅੰਸ ਲੈਟਰ, ਤਜਰਬਾ ਪੱਤਰ ਲਗਾਇਆ ਸੀ, ਜਿਸ ਦੇ ਆਧਾਰ ਤੇ ਉਹਨਾਂ ਨੂੰ ਪੀਆਰ ਮਿਲੀ ਸੀ। ਪਰ ਜਦੋਂ C B S A ਨੇ ਉਸ ਕੰਪਨੀ ਦੀ ਅਚਾਨਕ ਜਾਂਚ ਕੀਤੀ, ਤਾਂ ਪਤਾ ਲੱਗਾ ਕਿ ਕੰਪਨੀ ਫਰਜ਼ੀ ਹੈ। ਇਹ ਸਿਰਫ ਕਾਗਜ਼ਾਂ ਤੇ ਚੱਲ ਰਹੀ ਸੀ। ਇਸ ਦਾ ਕੋਈ ਅਸਲੀ ਦਫ਼ਤਰ ਜਾਂ ਅਸਲ ਕਰਮਚਾਰੀ ਨਹੀਂ ਸਨ। ਅਸਲ ਵਿੱਚ ਤਿੰਨੋਂ ਮੁੰਡੇ ਕੰਮ ਕਿਸੇ ਹੋਰ ਜਗ੍ਹਾ ਤੇ ਕਰਦੇ ਸਨ, ਪਰ ਉਹਨਾਂ ਦੇ ਇਮੀਗ੍ਰੇਸ਼ਨ ਕੰਸਲਟੈਂਟ, ਜੋ ਇੱਕ ਪੰਜਾਬੀ ਹੀ ਸੀ, ਨੇ ਉਹਨਾਂ ਨੂੰ ਕਿਹਾ ਕਿ ਤੁਹਾਡੀ ਅਸਲ ਨੌਕਰੀ ਦਾ ਤਜਰਬਾ ਪੀਆਰ ਲਈ ਸਹੀ ਨਹੀਂ ਹੈ, ਇਸ ਲਈ ਸਾਨੂੰ ਇੱਕ ਪੇਡ ਐਕਸਪੀਰੀਅੰਸ ਖਰੀਦਣਾ ਪਵੇਗਾ। ਇਹ ਇੱਕ ਅਜਿਹਾ ਧੋਖਾਧੜੀ ਵਾਲਾ ਨੈਟਵਰਕ ਸੀ, ਜਿੱਥੇ ਏਜੰਟ ਪੈਸੇ ਲੈ ਕੇ ਫਰਜ਼ੀ ਕੰਪਨੀਆਂ ਤੋਂ ਜਾਲੀ ਤਜਰਬਾ ਪੱਤਰ ਬਣਵਾਉਂਦੇ ਸਨ, ਜਿਸ ਨਾਲ ਪੀਆਰ ਦੇ ਪੁਆਇੰਟਸ ਮਿਲ ਜਾਂਦੇ ਸਨ। ਜਸਪ੍ਰੀਤ, ਹਰਮਨ ਅਤੇ ਗੁਰਸੇਵਕ ਨੇ ਇਸ ਕੰਸਲਟੈਂਟ ਤੇ ਭਰੋਸਾ ਕੀਤਾ ਅਤੇ ਆਪਣੀ ਪੂਰੀ ਮਿਹਨਤ ਦੀ ਕਮਾਈ ਦੇ ਲੱਖਾਂ ਰੁਪਏ ਉਸ ਨੂੰ ਦੇ ਦਿੱਤੇ। ਉਹਨਾਂ ਨੂੰ ਲੱਗਿਆ ਕਿ ਪੀਆਰ ਮਿਲਣ ਤੋਂ ਬਾਅਦ ਇਹ ਫਾਈਲ ਬੰਦ ਹੋ ਜਾਵੇਗੀ, ਪਰ ਉਹ ਭੁੱਲ ਗਏ ਕਿ ਕੈਨੇਡਾ ਦੀ ਸਰਕਾਰ ਹਰ ਫਾਈਲ ਨੂੰ ਕਦੇ ਵੀ ਦੁਬਾਰਾ ਖੋਲ੍ਹ ਕੇ ਜਾਂਚ ਕਰ ਸਕਦੀ ਹੈ। ਹੁਣ ਉਹਨਾਂ ਦੀ ਜ਼ਿੰਦਗੀ ਇੱਕ ਪਲ ਵਿੱਚ ਉੱਪਰੋਂ ਹੇਠਾਂ ਆ ਗਈ ਸੀ। ਉਹਨਾਂ ਦੀ ਗਲਤੀ ਸਿਰਫ ਇਹ ਸੀ ਕਿ ਉਹਨਾਂ ਨੇ ਧੋਖੇ ਦਾ ਰਾਹ ਅਪਣਾਇਆ, ਭਾਵੇਂ ਉਹ ਮਜਬੂਰੀ ਵਿੱਚ ਹੀ ਕਿਉਂ ਨਾ ਹੋਵੇ। ਇਸ ਡਿਪੋਰਟੇਸ਼ਨ ਦੀ ਖਬਰ ਸੁਣ ਕੇ ਤਿੰਨਾਂ ਮੁੰਡਿਆਂ ਦੀ ਮਾਨਸਿਕ ਹਾਲਤ ਬਹੁਤ ਖਰਾਬ ਹੋ ਗਈ। ਉਹਨਾਂ ਨੇ ਇੱਕ ਨਾਮੀ ਇਮੀਗ੍ਰੇਸ਼ਨ ਵਕੀਲ ਨੂੰ ਹਾਇਰ ਕੀਤਾ, ਪਰ ਵਕੀਲ ਨੇ ਸਾਫ਼ ਕਹਿ ਦਿੱਤਾ ਕਿ ਇਹ ਕੇਸ ਬਹੁਤ ਕਮਜ਼ੋਰ ਹੈ, ਕਿਉਂਕਿ ਮਿਸਰੀਪ੍ਰੈਜ਼ੈਂਟੇਸ਼ਨ ਇੱਕ ਬਹੁਤ ਗੰਭੀਰ ਮਾਮਲਾ ਹੈ। ਕੈਨੇਡਾ ਸਰਕਾਰ ਇਸ ਮਾਮਲੇ ਵਿੱਚ ਕੋਈ ਰਿਆਇਤ ਨਹੀਂ ਦਿੰਦੀ, ਕਿਉਂਕਿ ਇਸ ਨਾਲ ਪੂਰੇ ਇਮੀਗ੍ਰੇਸ਼ਨ ਸਿਸਟਮ ਤੇ ਲੋਕਾਂ ਦਾ ਵਿਸ਼ਵਾਸ ਟੁੱਟਦਾ ਹੈ। ਜਸਪ੍ਰੀਤ ਦੇ ਤਾਂ ਵਿਆਹ ਦੀ ਤਾਰੀਖ ਵੀ ਰੱਖੀ ਹੋਈ ਸੀ। ਉਸਨੇ ਪੰਜਾਬ ਫੋਨ ਕੀਤਾ ਤੇ ਸਾਰੀ ਗੱਲ ਦੱਸੀ। ਉਸ ਦੇ ਮਾਪੇ ਰੋ-ਰੋ ਕੇ ਬੇਹਾਲ ਹੋ ਗਏ। ਪਿੰਡ ਵਿੱਚ ਜਿੱਥੇ ਵਧਾਈਆਂ ਮਿਲ ਰਹੀਆਂ ਸਨ, ਉੱਥੇ ਹੁਣ ਲੋਕ ਤਰਸ ਨਾਲ ਵੇਖ ਰਹੇ ਸਨ। ਗੁਰਸੇਵਕ ਦੀ ਮਾਂ ਨੇ ਤਾਂ ਕੈਨੇਡਾ ਆਉਣ ਲਈ ਵੀਜ਼ਾ ਅਪਲਾਈ ਕੀਤਾ ਹੋਇਆ ਸੀ। ਉਸ ਦਾ ਸੁਪਨਾ ਸੀ ਕਿ ਉਹ ਆਪਣੇ ਪੁੱਤ ਨੂੰ ਕੈਨੇਡਾ ਵਿੱਚ ਵੇਖੇਗੀ, ਪਰ ਹੁਣ ਸਾਰੇ ਸੁਪਨੇ ਟੁੱਟ ਚੁੱਕੇ ਸਨ। ਹਰਮਨ, ਜੋ ਆਪਣੇ ਪਰਿਵਾਰ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਲਈ ਆਇਆ ਸੀ, ਹੁਣ ਖਾਲੀ ਹੱਥ ਵਾਪਸ ਜਾ ਰਿਹਾ ਸੀ।
ਉਹਨਾਂ ਦੀ ਵਾਪਸੀ ਸਿਰਫ ਇੱਕ ਜਹਾਜ਼ ਦੀ ਟਿਕਟ ਨਹੀਂ ਸੀ, ਇਹ ਉਹਨਾਂ ਦੀ ਹਾਰ ਦੀ, ਉਹਨਾਂ ਦੀ ਨਿਰਾਸ਼ਾ ਦੀ ਅਤੇ ਉਹਨਾਂ ਦੀ ਜ਼ਿੰਦਗੀ ਦੇ ਸਭ ਤੋਂ ਵੱਡੇ ਦੁੱਖ ਦੀ ਯਾਤਰਾ ਸੀ। ਵਕੀਲ ਨੇ ਅਪੀਲ ਦਾ ਇੱਕ ਆਖਰੀ ਮੌਕਾ ਲੈਣ ਦੀ ਕੋਸ਼ਿਸ਼ ਕੀਤੀ, ਪਰ ਇਮੀਗ੍ਰੇਸ਼ਨ ਅਪੀਲ ਡਿਵੀਜ਼ਨ ਬਾਈਡੀ ਨੇ ਉਹਨਾਂ ਦੀ ਅਰਜ਼ੀ ਨੂੰ ਖਾਰਜ ਕਰ ਦਿੱਤਾ। ਅਦਾਲਤ ਨੇ ਕਿਹਾ ਕਿ ਭਾਵੇਂ ਤੁਹਾਡੇ ਕੋਲ ਇੱਥੇ ਚੰਗਾ ਕੰਮ ਹੈ, ਤੁਸੀਂ ਟੈਕਸ ਭਰਦੇ ਹੋ, ਪਰ ਜੇਕਰ PR ਲੈਣ ਦਾ ਆਧਾਰ ਹੀ ਫਰਜ਼ੀ ਹੈ, ਤਾਂ ਇਹ ਗਲਤੀ ਮਾਫ ਕਰਨ ਯੋਗ ਨਹੀਂ ਹੈ। ਤੁਹਾਡੇ ਕੋਲ ਸਾਰੇ ਨਿਯਮਾਂ ਦੀ ਪਾਲਣਾ ਕਰਨ ਦਾ ਮੌਕਾ ਸੀ, ਪਰ ਤੁਸੀਂ ਸ਼ਾਰਟਕਟ ਲਿਆ। ਇਹ ਫੈਸਲਾ ਸੁਣ ਕੇ ਤਿੰਨੋਂ ਮੁੰਡੇ ਅੰਦਰੋਂ ਟੁੱਟ ਗਏ। ਉਹਨਾਂ ਨੂੰ ਲੱਗਿਆ ਜਿਵੇਂ ਜ਼ਿੰਦਗੀ ਖਤਮ ਹੋ ਗਈ ਹੋਵੇ। ਉਹਨਾਂ ਨੂੰ ਧੋਖਾ ਦੇਣ ਵਾਲਾ ਏਜੰਟ, ਜਿਸ ਨੇ ਉਹਨਾਂ ਤੋਂ ਲੱਖਾਂ ਰੁਪਏ ਲਏ ਸਨ, ਉਹ ਹੁਣ ਲਾਪਤਾ ਸੀ, ਫੋਨ ਬੰਦ ਆ ਰਿਹਾ ਸੀ ਤੇ ਪੁਲਿਸ ਉਸ ਨੂੰ ਲੱਭ ਨਹੀਂ ਸਕੀ। ਉਹਨਾਂ ਦੀ ਸਭ ਤੋਂ ਵੱਡੀ ਗਲਤੀ ਸੀ ਕਿ ਉਹਨਾਂ ਨੇ ਭਰੋਸੇਯੋਗਤਾ ਨੂੰ ਪੈਸੇ ਦੇ ਮੂਹਰੇ ਰੱਖ ਦਿੱਤਾ। ਡਿਪੋਰਟੇਸ਼ਨ ਦੀ ਤਾਰੀਖ ਆ ਗਈ ਅਤੇ ਕੈਨੇਡਾ ਦੀ ਧਰਤੀ ਤੇ ਉਹਨਾਂ ਦਾ ਆਖਰੀ ਦਿਨ ਸੀ। ਜਸਪ੍ਰੀਤ, ਹਰਮਨ ਅਤੇ ਗੁਰਸੇਵਕ ਨੇ ਏਅਰਪੋਰਟ ਵੱਲ ਜਾਂਦੇ ਹੋਏ ਇੱਕ ਦੂਜੇ ਨੂੰ ਦੇਖਿਆ। ਪੰਜ ਸਾਲ ਪਹਿਲਾਂ ਜਦੋਂ ਉਹ ਇਸੇ ਏਅਰਪੋਰਟ ਤੇ ਉਤਰੇ ਸਨ, ਤਾਂ ਉਹਨਾਂ ਦੀਆਂ ਅੱਖਾਂ ਵਿੱਚ ਚਮਕ ਸੀ, ਸੁਪਨੇ ਸਨ ਤੇ ਇੱਕ ਨਵੀਂ ਜ਼ਿੰਦਗੀ ਦਾ ਜਜ਼ਬਾ ਸੀ। ਅੱਜ ਉਹਨਾਂ ਦੀਆਂ ਅੱਖਾਂ ਖਾਲੀ ਸਨ, ਚਿਹਰੇ ਤੇ ਉਦਾਸੀ ਸੀ ਤੇ ਦਿਲ ਵਿੱਚ ਇੱਕ ਅਸਹਿ ਦਰਦ ਸੀ। ਉਹਨਾਂ ਦੇ ਕੈਨੇਡੀਅਨ ਦੋਸਤ ਏਅਰਪੋਰਟ ਤੇ ਉਹਨਾਂ ਨੂੰ ਅਲਵਿਦਾ ਕਹਿਣ ਆਏ। ਉਹਨਾਂ ਵਿੱਚੋਂ ਕਈਆਂ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਇੱਕ ਦੋਸਤ ਨੇ ਜਸਪ੍ਰੀਤ ਨੂੰ ਕਿਹਾ, "ਤੂੰ ਬਹੁਤ ਮਿਹਨਤੀ ਸੀ। ਜੇ ਤੂੰ ਸਿੱਧੇ ਰਾਹ ਚੱਲਦਾ ਤਾਂ ਅੱਜ ਤੂੰ ਸੱਚਮੁੱਚ ਇੱਥੇ ਹੁੰਦਾ।" ਜਸਪ੍ਰੀਤ ਸਿਰਫ ਇੰਨਾ ਹੀ ਕਹਿ ਸਕਿਆ, "ਸ਼ਾਰਟਕਟ ਹਮੇਸ਼ਾ ਮਹਿੰਗਾ ਪੈਂਦਾ ਹੈ।" ਇਹ ਡਿਪੋਰਟੇਸ਼ਨ ਸਿਰਫ ਉਹਨਾਂ ਦੀ ਨਹੀਂ ਸੀ, ਇਹ ਇੱਕ ਵੱਡੀ ਚੇਤਾਵਨੀ ਸੀ ਪੂਰੀ ਪੰਜਾਬੀ ਕਮਿਊਨਿਟੀ ਲਈ। ਇਸ ਘਟਨਾ ਤੋਂ ਬਾਅਦ ਕੈਨੇਡਾ ਸਰਕਾਰ ਨੇ ਫਰਜ਼ੀ ਕੰਪਨੀਆਂ ਅਤੇ ਧੋਖੇਬਾਜ਼ ਏਜੰਟਾਂ ਖਿਲਾਫ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ, ਜਿਸ ਨਾਲ ਕਈ ਹੋਰ ਫਾਈਲਾਂ ਵੀ ਸਕੈਨਰ ਹੇਠ ਆ ਗਈਆਂ। ਉਹਨਾਂ ਦੇ ਪੰਜਾਬ ਪਹੁੰਚਣ ਤੇ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਤਾਅਨੇ ਨਹੀਂ ਮਾਰੇ, ਸਗੋਂ ਉਹਨਾਂ ਦੀ ਮਜਬੂਰੀ ਅਤੇ ਹਾਲਾਤਾਂ ਨੂੰ ਸਮਝਿਆ। ਪਰ ਉਹਨਾਂ ਦੀ ਜ਼ਿੰਦਗੀ ਵਿੱਚ ਆਇਆ ਖਲਾਅ ਕਦੇ ਵੀ ਪੂਰਾ ਨਹੀਂ ਹੋ ਸਕਦਾ ਸੀ। ਜਸਪ੍ਰੀਤ ਦਾ ਵਿਆਹ ਟੁੱਟ ਗਿਆ, ਹਰਮਨ ਦੇ ਪਰਿਵਾਰ ਤੇ ਕਰਜ਼ੇ ਦਾ ਬੋਝ ਹੋਰ ਵੱਧ ਗਿਆ ਤੇ ਗੁਰਸੇਵਕ ਪੂਰੀ ਤਰ੍ਹਾਂ ਮਾਨਸਿਕ ਤੌਰ ਤੇ ਟੁੱਟ ਗਿਆ। ਇਸ ਕਹਾਣੀ ਦਾ ਸਭ ਤੋਂ ਵੱਡਾ ਦੁਖਾਂਤ ਇਹ ਸੀ ਕਿ ਉਹ ਹੱਕਦਾਰ ਸਨ, ਉਹਨਾਂ ਨੇ ਮਿਹਨਤ ਵੀ ਕੀਤੀ ਸੀ, ਪਰ ਇੱਕ ਗਲਤ ਸਲਾਹ ਅਤੇ ਧੋਖੇ ਦੇ ਰਾਹ ਤੇ ਚੱਲਣ ਦੀ ਗਲਤੀ ਨੇ ਉਹਨਾਂ ਨੂੰ ਅਜਿਹੀ ਸਜ਼ਾ ਦਿੱਤੀ ਜੋ ਉਹਨਾਂ ਨੂੰ ਜ਼ਿੰਦਗੀ ਭਰ ਭੁਗਤਣੀ ਪਵੇਗੀ।
ਇਸ ਲਈ ਮੇਰਾ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ, ਸਫਲਤਾ ਦਾ ਰਾਹ ਸਿੱਧਾ ਅਤੇ ਸੱਚਾ ਹੋਣਾ ਚਾਹੀਦਾ ਹੈ। ਕਾਨੂੰਨੀ ਤਰੀਕੇ ਨਾਲ ਪ੍ਰਾਪਤ ਕੀਤੀ ਸਫਲਤਾ ਹੀ ਸਥਾਈ ਹੁੰਦੀ ਹੈ। ਧੋਖੇ ਨਾਲ ਬਣਾਇਆ ਮਹਿਲ ਕਦੇ ਵੀ ਡਿੱਗ ਸਕਦਾ ਹੈ। ਇਹ ਸਾਰੀ ਕਹਾਣੀ ਸਾਨੂੰ ਇੱਕ ਬਹੁਤ ਵੱਡਾ ਸਬਕ ਸਿਖਾਉਂਦੀ ਹੈ। ਨੈਤਿਕਤਾ, ਮੋਰਲ ਆਫ the story. ਸਭ ਤੋਂ ਪਹਿਲਾਂ, ਕੈਨੇਡਾ ਜਾਂ ਕਿਸੇ ਵੀ ਦੇਸ਼ ਵਿੱਚ PR ਲੈਣ ਦਾ ਕੋਈ ਸ਼ਾਰਟਕਟ ਨਹੀਂ ਹੈ। ਜਿਹੜੇ ਏਜੰਟ ਤੁਹਾਨੂੰ ਕਹਿੰਦੇ ਹਨ ਕਿ ਉਹ ਜਾਲੀ ਤਰੀਕਿਆਂ ਨਾਲ ਤੁਹਾਡਾ ਕੰਮ ਕਰਵਾ ਦੇਣਗੇ, ਉਹ ਸਿਰਫ ਤੁਹਾਡੇ ਪੈਸੇ ਤੇ ਤੁਹਾਡਾ ਭਵਿੱਖ ਖਰਾਬ ਕਰਨਗੇ। ਇਮੀਗ੍ਰੇਸ਼ਨ ਦੇ ਨਿਯਮ ਬਹੁਤ ਸਖਤ ਹਨ ਅਤੇ ਉਹ ਕਿਸੇ ਵੀ ਸਮੇਂ ਤੁਹਾਡੀ ਫਾਈਲ ਦੀ ਮੁੜ ਜਾਂਚ ਕਰ ਸਕਦੇ ਹਨ। ਜੇਕਰ ਤੁਹਾਡਾ ਅਸਲ ਵਰਕ ਐਕਸਪੀਰੀਅੰਸ ਸਹੀ ਨਹੀਂ ਹੈ, ਤਾਂ ਇਮਾਨਦਾਰੀ ਨਾਲ ਸਹੀ ਰਸਤਾ ਚੁਣੋ, ਚਾਹੇ ਇਸ ਵਿੱਚ ਜ਼ਿਆਦਾ ਸਮਾਂ ਲੱਗੇ। ਦੂਜਾ, ਹਮੇਸ਼ਾ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟਸ, R C I C ਨਾਲ ਹੀ ਕੰਮ ਕਰੋ। ਇਹ ਉਹ ਕੰਸਲਟੈਂਟ ਹਨ ਜੋ ਕੈਨੇਡੀਅਨ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਹਨ ਅਤੇ ਉਹਨਾਂ ਦਾ ਲਾਇਸੈਂਸ ਨੰਬਰ ਹੁੰਦਾ ਹੈ। ਕਿਸੇ ਵੀ ਅਣਅਧਿਕਾਰਤ ਏਜੰਟ ਤੇ ਭਰੋਸਾ ਨਾ ਕਰੋ ਜੋ ਤੁਹਾਨੂੰ ਸਿਰਫ ਵੱਡੇ ਵੱਡੇ ਸੁਪਨੇ ਦਿਖਾਉਂਦਾ ਹੈ। ਤੀਜਾ ਅਤੇ ਸਭ ਤੋਂ ਜ਼ਰੂਰੀ ਮਹੱਤਵਪੂਰਨ ਸੰਦੇਸ਼, ਇੰਪੋਰਟੈਂਟ ਮੈਸੇਜ, ਕੈਨੇਡਾ ਆਉਣਾ ਇੱਕ ਬਹੁਤ ਵੱਡਾ ਸੁਪਨਾ ਹੈ, ਪਰ ਇਹ ਤੁਹਾਡੀ ਜ਼ਿੰਦਗੀ ਦਾ ਅੰਤ ਨਹੀਂ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕੈਨੇਡਾ ਵਿੱਚ ਸਫਲ ਨਹੀਂ ਹੋ ਸਕਦੇ, ਤਾਂ ਆਪਣੇ ਦੇਸ਼ ਵਿੱਚ ਵਾਪਸ ਜਾ ਕੇ ਨਵਾਂ ਕਾਰੋਬਾਰ ਸ਼ੁਰੂ ਕਰਨ ਬਾਰੇ ਸੋਚੋ। ਆਪਣੇ ਦੇਸ਼ ਵਿੱਚ ਮਿਹਨਤ ਕਰੋ, ਆਪਣੀ ਕਮਾਈ ਨਾਲ ਆਪਣੇ ਦੇਸ਼ ਨੂੰ ਅੱਗੇ ਵਧਾਓ। ਇਹ ਤਿੰਨ ਮੁੰਡੇ ਹੁਣ ਪੰਜਾਬ ਵਿੱਚ ਵਾਪਸ ਆ ਕੇ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਉਹਨਾਂ ਨੇ ਆਪਣੀਆਂ ਗਲਤੀਆਂ ਤੋਂ ਸਿੱਖਿਆ ਹੈ ਅਤੇ ਹੁਣ ਉਹ ਨੌਜਵਾਨਾਂ ਨੂੰ ਧੋਖੇ ਤੋਂ ਬਚਣ ਲਈ ਪ੍ਰੇਰਿਤ ਕਰਦੇ ਹਨ। ਉਹਨਾਂ ਦਾ ਦਰਦ ਭਾਵੇਂ ਘੱਟ ਨਹੀਂ ਹੋਇਆ, ਪਰ ਉਹਨਾਂ ਨੇ ਇਹ ਸਮਝ ਲਿਆ ਹੈ ਕਿ ਜ਼ਿੰਦਗੀ ਵਿੱਚ ਇਮਾਨਦਾਰੀ ਸਭ ਤੋਂ ਵੱਡਾ ਧਨ ਹੈ। ਅਸੀਂ ਸਭ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਮਿਹਨਤ ਤੇ ਭਰੋਸਾ ਰੱਖੋ, ਸ਼ਾਰਟਕਟ ਨਾ ਲਓ, ਕਿਉਂਕਿ ਕੈਨੇਡਾ ਦੀਆਂ ਸਰਕਾਰਾਂ ਸਖਤ ਹਨ ਤੇ ਝੂਠ ਜ਼ਿਆਦਾ ਦੇਰ ਨਹੀਂ ਚੱਲਦਾ। ਸੱਚਾ ਰਸਤਾ ਭਾਵੇਂ ਲੰਮਾ ਹੋਵੇ, ਪਰ ਮੰਜ਼ਿਲ ਪੱਕੀ ਮਿਲਦੀ ਹੈ। ਇਹ ਸਾਰੀ ਕਹਾਣੀ ਸਾਨੂੰ ਦੱਸਦੀ ਹੈ ਕਿ ਵਿਦੇਸ਼ੀ ਧਰਤੀ ਤੇ ਸਫਲਤਾ ਦੀਆਂ ਪੌੜੀਆਂ ਚੜ੍ਹਨ ਲਈ ਕਿੰਨੀ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ। ਇਸ ਘਟਨਾ ਨੇ ਸਿਰਫ ਤਿੰਨ ਮੁੰਡਿਆਂ ਦੀ ਜ਼ਿੰਦਗੀ ਨੂੰ ਹੀ ਪ੍ਰਭਾਵਿਤ ਨਹੀਂ ਕੀਤਾ, ਸਗੋਂ ਕੈਨੇਡਾ ਵਿੱਚ ਵਸਦੇ ਹਜ਼ਾਰਾਂ ਲੋਕਾਂ ਵਿੱਚ ਇੱਕ ਡਰ ਪੈਦਾ ਕਰ ਦਿੱਤਾ। ਬਹੁਤ ਸਾਰੇ ਲੋਕ ਜਿਨ੍ਹਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਦੇ ਫਰਜ਼ੀ ਕਾਗਜ਼ਾਂ ਦਾ ਸਹਾਰਾ ਲਿਆ ਸੀ, ਹੁਣ ਡਰ ਦੇ ਸਾਏ ਹੇਠ ਜੀ ਰਹੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਕਿਸੇ ਵੀ ਸਮੇਂ C B S A ਉਹਨਾਂ ਦੇ ਦਰਵਾਜ਼ੇ ਤੇ ਦਸਤਕ ਦੇ ਸਕਦੀ ਹੈ। ਇਹ ਡਰ ਸਿਰਫ ਡਿਪੋਰਟੇਸ਼ਨ ਦਾ ਨਹੀਂ, ਸਗੋਂ ਉਸ ਬੇਇੱਜ਼ਤੀ ਦਾ ਹੈ ਜੋ ਉਹਨਾਂ ਨੂੰ ਆਪਣੇ ਦੇਸ਼ ਵਾਪਸ ਜਾ ਕੇ ਸਹਿਣੀ ਪਵੇਗੀ।
ਜਸਪ੍ਰੀਤ, ਹਰਮਨ ਤੇ ਗੁਰਸੇਵਕ ਦੀ ਕਹਾਣੀ ਸੁਣ ਕੇ ਕੈਨੇਡਾ ਵਿੱਚ ਰਹਿੰਦੇ ਕੁਝ ਹੋਰ ਨੌਜਵਾਨਾਂ ਨੇ ਖੁਦ ਅੱਗੇ ਆ ਕੇ ਆਪਣੇ ਝੂਠੇ ਦਸਤਾਵੇਜ਼ਾਂ ਬਾਰੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਦੱਸਿਆ ਤੇ ਵਾਲੰਟਰੀ ਡਿਪਾਰਚਰ, ਆਪਣੀ ਮਰਜ਼ੀ ਨਾਲ ਵਾਪਸ ਜਾਣਾ ਦਾ ਰਸਤਾ ਚੁਣਿਆ। ਉਹਨਾਂ ਨੇ ਸੋਚਿਆ ਕਿ ਬੇਇੱਜ਼ਤ ਹੋ ਕੇ ਕੱਢੇ ਜਾਣ ਨਾਲੋਂ ਇਮਾਨਦਾਰੀ ਨਾਲ ਵਾਪਸ ਜਾਣਾ ਬਿਹਤਰ ਹੈ, ਤਾਂ ਜੋ ਭਵਿੱਖ ਵਿੱਚ ਕਿਸੇ ਹੋਰ ਦੇਸ਼ ਜਾਣ ਦੀ ਉਮੀਦ ਬਣੀ ਰਹੇ। ਪਰ ਇਹ ਇੱਕ ਬਹੁਤ ਹੀ ਦੁਖਦਾਈ ਫੈਸਲਾ ਸੀ, ਕਿਉਂਕਿ ਇਸ ਦਾ ਮਤਲਬ ਸੀ ਕਿ ਉਹਨਾਂ ਦੇ ਸਾਲਾਂ ਦੀ ਮਿਹਨਤ, ਉਹਨਾਂ ਦੇ ਲੱਖਾਂ ਰੁਪਏ ਤੇ ਉਹਨਾਂ ਦੇ ਸਾਰੇ ਸੁਪਨੇ ਮਿੱਟੀ ਵਿੱਚ ਮਿਲ ਗਏ ਸਨ। ਇਸ ਨੇ ਪੰਜਾਬ ਵਿੱਚ ਬੈਠੇ ਮਾਪਿਆਂ ਨੂੰ ਵੀ ਇੱਕ ਬਹੁਤ ਵੱਡਾ ਸਬਕ ਸਿਖਾਇਆ। ਉਹਨਾਂ ਨੂੰ ਇਹ ਸਮਝ ਆਇਆ ਕਿ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਦੀ ਦੌੜ ਵਿੱਚ ਉਹ ਅੰਨ੍ਹੇਵਾਹ ਕਿਸੇ ਵੀ ਏਜੰਟ ਤੇ ਭਰੋਸਾ ਨਾ ਕਰਨ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਏਜੰਟਾਂ ਦੀ ਪੂਰੀ ਜਾਂਚ ਕਰਨ ਅਤੇ ਇਹ ਯਕੀਨੀ ਬਣਾਉਣ ਕਿ ਉਹਨਾਂ ਦੇ ਬੱਚੇ ਸਿਰਫ ਕਾਨੂੰਨੀ ਅਤੇ ਸਹੀ ਤਰੀਕੇ ਨਾਲ ਹੀ ਅੱਗੇ ਵਧਣ। ਇਸ ਸਾਰੇ ਮਾਮਲੇ ਨੇ ਪੰਜਾਬੀ ਸਮਾਜ ਨੂੰ ਝੰਜੋੜ ਕੇ ਰੱਖ ਦਿੱਤਾ ਅਤੇ ਇਹ ਸਵਾਲ ਖੜ੍ਹਾ ਕਰ ਦਿੱਤਾ ਕਿ ਸਾਡੇ ਨੌਜਵਾਨ ਇੰਨੇ ਨਿਰਾਸ਼ ਕਿਉਂ ਹਨ ਕਿ ਉਹ ਗਲਤ ਰਾਹ ਅਪਣਾਉਣ ਲਈ ਮਜਬੂਰ ਹੋ ਜਾਂਦੇ ਹਨ। ਇਹ ਜ਼ਰੂਰੀ ਹੈ ਕਿ ਅਸੀਂ ਸਾਰੇ ਮਿਲ ਕੇ ਇਸ ਸਮੱਸਿਆ ਦਾ ਹੱਲ ਕੱਢੀਏ, ਤਾਂ ਜੋ ਹੋਰ ਕੋਈ ਜਸਪ੍ਰੀਤ, ਹਰਮਨ ਜਾਂ ਗੁਰਸੇਵਕ ਵਰਗਾ ਨੌਜਵਾਨ ਆਪਣੇ ਸੁਪਨਿਆਂ ਨੂੰ ਟੁੱਟਦਾ ਹੋਇਆ ਨਾ ਵੇਖੇ। ਸਾਨੂੰ ਸਿੱਖਿਆ ਅਤੇ ਰੁਜ਼ਗਾਰ ਦੇ ਮੌਕੇ ਆਪਣੇ ਦੇਸ਼ ਵਿੱਚ ਹੀ ਪੈਦਾ ਕਰਨੇ ਚਾਹੀਦੇ ਹਨ, ਤਾਂ ਜੋ ਸਾਡੇ ਨੌਜਵਾਨਾਂ ਨੂੰ ਵਿਦੇਸ਼ਾਂ ਵਿੱਚ ਧੋਖੇ ਦਾ ਸ਼ਿਕਾਰ ਨਾ ਹੋਣਾ ਪਵੇ। ਇਸ ਸਾਰੇ ਤਜਰਬੇ ਤੋਂ ਬਾਅਦ ਜਸਪ੍ਰੀਤ ਨੇ ਇੱਕ ਬਹੁਤ ਹੀ ਮਹੱਤਵਪੂਰਨ ਕਦਮ ਚੁੱਕਿਆ। ਪੰਜਾਬ ਵਾਪਸ ਆ ਕੇ ਉਸਨੇ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ, ਜਿਸ ਵਿੱਚ ਉਸਨੇ ਆਪਣੇ ਕੈਨੇਡਾ ਦੇ ਤਜਰਬੇ ਨੂੰ ਸਕਾਰਾਤਮਕ ਤਰੀਕੇ ਨਾਲ ਵਰਤਿਆ। ਉਸਨੇ ਪਿੰਡ ਦੇ ਨੌਜਵਾਨਾਂ ਨੂੰ ਗਲਤ ਇਮੀਗ੍ਰੇਸ਼ਨ ਏਜੰਟਾਂ ਤੋਂ ਬਚਣ ਲਈ ਜਾਗਰੂਕ ਕਰਨਾ ਸ਼ੁਰੂ ਕੀਤਾ। ਹਰਮਨ ਨੇ ਆਪਣੇ ਪਰਿਵਾਰ ਦੀ ਮਦਦ ਨਾਲ ਆਪਣਾ ਕਰਜ਼ਾ ਉਤਾਰਨ ਦੀ ਕੋਸ਼ਿਸ਼ ਸ਼ੁਰੂ ਕੀਤੀ ਅਤੇ ਹੁਣ ਉਹ ਇੱਕ ਛੋਟੀ ਜਿਹੀ ਦੁਕਾਨ ਚਲਾ ਰਿਹਾ ਹੈ। ਗੁਰਸੇਵਕ ਅਜੇ ਵੀ ਮਾਨਸਿਕ ਤੌਰ ਤੇ ਥੋੜ੍ਹਾ ਪਰੇਸ਼ਾਨ ਹੈ, ਪਰ ਉਸ ਦੇ ਦੋਸਤ ਤੇ ਪਰਿਵਾਰ ਉਸ ਦਾ ਸਾਥ ਦੇ ਰਹੇ ਹਨ। ਉਹਨਾਂ ਦੀ ਕਹਾਣੀ ਹੁਣ ਪੂਰੇ ਪੰਜਾਬ ਵਿੱਚ ਇੱਕ ਮਿਸਾਲ ਬਣ ਗਈ ਹੈ, ਇੱਕ ਅਜਿਹੀ ਮਿਸਾਲ ਜੋ ਦੱਸਦੀ ਹੈ ਕਿ ਧੋਖੇ ਦਾ ਰਾਹ ਅੰਤ ਵਿੱਚ ਸਿਰਫ ਤਬਾਹੀ ਵੱਲ ਲੈ ਜਾਂਦਾ ਹੈ। ਕੈਨੇਡਾ ਵਿੱਚ ਪੀਆਰ ਮਿਲਣ ਤੋਂ ਬਾਅਦ ਵੀ ਡਿਪੋਰਟ ਹੋਣ ਦੀ ਵਜ੍ਹਾ, ਜੋ ਕਿ ਝੂਠੀ ਜਾਣਕਾਰੀ ਦੇਣਾ ਸੀ, ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚਾਈ ਦੀ ਨਿਆਂ ਤੇ ਬਣੀ ਜ਼ਿੰਦਗੀ ਦੀ ਇਮਾਰਤ ਹੀ ਸਥਾਈ ਹੁੰਦੀ ਹੈ। ਇਸ ਲਈ ਮੇਰਾ ਤੁਹਾਨੂੰ ਸਾਰਿਆਂ ਨੂੰ ਸੰਦੇਸ਼ ਇਹ ਹੈ, ਜੇਕਰ ਤੁਸੀਂ ਕੈਨੇਡਾ ਜਾਂ ਕਿਸੇ ਵੀ ਦੇਸ਼ ਜਾਣ ਦਾ ਸੁਪਨਾ ਦੇਖ ਰਹੇ ਹੋ, ਤਾਂ ਆਪਣੀ ਮਿਹਨਤ ਅਤੇ ਇਮਾਨਦਾਰੀ ਤੇ ਭਰੋਸਾ ਰੱਖੋ। ਕਿਸੇ ਵੀ ਏਜੰਟ ਦੇ ਝਾਂਸੇ ਵਿੱਚ ਨਾ ਆਓ ਜੋ ਤੁਹਾਨੂੰ ਗੈਰਕਾਨੂੰਨੀ ਤਰੀਕਿਆਂ ਦਾ ਲਾਲਚ ਦੇਵੇ। ਆਪਣੀ ਜ਼ਿੰਦਗੀ ਨੂੰ ਕਿਸੇ ਕਾਗਜ਼ ਦੇ ਟੁਕੜੇ ਜਾਂ ਕਿਸੇ ਵਿਦੇਸ਼ੀ ਧਰਤੀ ਤੇ ਨਿਰਭਰ ਨਾ ਕਰੋ।
ਤੁਹਾਡੀ ਅਸਲ ਤਾਕਤ ਤੁਹਾਡੇ ਅੰਦਰ ਹੈ। ਆਪਣੀ ਕਾਬਲੀਅਤ ਤੇ ਭਰੋਸਾ ਰੱਖੋ ਅਤੇ ਸਿੱਧੇ ਰਾਹ ਚੱਲੋ। ਸਫਲਤਾ ਭਾਵੇਂ ਦੇਰੀ ਨਾਲ ਮਿਲੇ, ਪਰ ਉਹ ਪੱਕੀ ਅਤੇ ਸਨਮਾਨਜਨਕ ਹੋਵੇਗੀ। ਇਹ ਤਿੰਨ ਮੁੰਡੇ ਭਾਵੇਂ ਕੈਨੇਡਾ ਵਿੱਚ ਸਰੀਰਕ ਤੌਰ ਤੇ ਮੌਜੂਦ ਨਹੀਂ ਹਨ, ਪਰ ਉਹਨਾਂ ਦੀ ਕਹਾਣੀ ਹਮੇਸ਼ਾ ਲਈ ਇੱਕ ਚੇਤਾਵਨੀ ਬਣ ਕੇ ਰਹੇਗੀ। ਮੇਰੀ ਦੁਆ ਹੈ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਖੁਸ਼ੀਆਂ ਬਖਸ਼ੇ ਅਤੇ ਉਹ ਇੱਕ ਨਵੀਂ ਸ਼ੁਰੂਆਤ ਕਰ ਸਕਣ। ਉਹਨਾਂ ਨੇ ਜੋ ਭੁਗਤਿਆ, ਉਹ ਕਿਸੇ ਹੋਰ ਨੂੰ ਨਾ ਭੁਗਤਣਾ ਪਵੇ। ਇਸ ਲਈ ਸੋਚ ਸਮਝ ਕੇ ਫੈਸਲੇ ਲਓ ਅਤੇ ਕਾਨੂੰਨ ਦੀ ਪਾਲਣਾ ਕਰੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।